ਖੱਤਰੀ ਦੀ ਮਾਂ ਏ ਮਾਤਾ ਹਰਦਈ, ਉਹਨੂੰ ਜਾ ਕੇ ਕਿਹਾ, ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ ਮਾਤਾ, ਤੈਨੂੰ ਬੁਲਾ ਰਹੇ। ਨਾਲ ਆਖਿਆ ਪਾਤਸ਼ਾਹ ਨੇ ਭੇਟਾ ਲੈ ਕੇ ਆਈ। ਉਹਨੇ ਉਸੇ ਵਕਤ ਨਿਹਾਲੇ ਨੂੰ ਕਿਹਾ, ਬੇ ਪੁੱਤ, ਸੰਦੂਕ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਭੇਟਾ ਪਈ ਹੈ, ਕੱਢ ਪੁੱਤਰ। ਪਤਾ ਕੀ ਹੈ? ਪਾਤਸ਼ਾਹ ਵਾਸਤੇ ਕੱਪੜਾ ਬੁਣ ਕੇ ਹਰ ਇੱਕ ਸਾਲ ਚੋਲਾ ਬਣਾ ਕੇ ਰੱਖ ਰਹੀ ਹੈ। ਹਜ਼ੂਰ ਦਾ ਹੁਕਮ ਹੈ ਮਾਤਾ ਅਸੀਂ ਖੁਦ ਆਵਾਂਗੇ। ਤਿੰਨ ਚੋਲੇ ਬਣ ਚੁੱਕੇ ਸਨ, ਚੌਥੀ ਇੱਕ ਚਾਦਰ ਕੱਪੜੇ ਦੀ ਬੁਣੀ ਪਈ ਹੈ। ਉਹਨੇ ਚਾਰੇ ਹੀ ਚੁੱਕ ਲਈਆਂ, ਇੱਕ ਚਾਦਰ ਤਿੰਨ ਚੋਲੇ ਲੈ ਕੇ ਹਜ਼ੂਰ ਦੇ ਅੱਗੇ ਸਨਮੁਖ ਪੇਸ਼ ਹੋਈ। ਪਾਤਸ਼ਾਹ ਦੇ ਚਰਨਾਂ 'ਚ ਰੱਖਿਆ। ਬੁੱਢੜੀ ਮਾਈ ਹੈ, ਸਹਿਜੇ ਸਹਿਜੇ ਆਈ। ਪਾਤਸ਼ਾਹ ਨੇ ਪਿਆਰ ਦੇ ਕੇ ਕਿਹਾ, ਮਾਤਾ ਤੇਰੀ ਸੇਵਾ ਸਫਲ ਹੋਈ ਹੈ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਹਜ਼ੂਰ ਨੇ ਕਿਹਾ, ਤੇਰੀ ਸੇਵਾ ਸਫਲ ਹੈ ਮਾਤਾ, ਤੂੰ ਜਨਮ ਮਰਨ ਤੋਂ ਮੁਕਤ ਹੋਈ। ਅੱਜ ਤੋਂ ਬਾਅਦ ਸਾਡੇ ਲਈ ਕੱਪੜਾ ਨਾ ਬੁਣੀ, ਤੇਰੀ ਸੇਵਾ ਪ੍ਰਵਾਨ ਹੈ। ਪਾਤਸ਼ਾਹ ਨੇ ਉਹ ਚੋਲੇ ਤੇ ਚਾਦਰ ਰੱਖ ਲਈ। ਮਾਤਾ ਨੂੰ ਕਿਹਾ, ਹੁਣ ਤੇਰੀ ਸੇਵਾ ਸਫਲ ਹੈ, ਜਿੰਨੇ ਸੁਹਾਸ ਨੇ ਵਾਹਿਗੁਰੂ ਜਪ, ਤੂੰ ਜਨਮ ਮਰਨ ਤੋਂ ਮੁਕਤ ਹੈ। ਜਦੋਂ ਮੁਕਤ ਹੀ ਕਰ ਦਿੱਤਾ ਫਿਰ ਪਿੱਛੇ ਕੀ ਰਹਿ ਗਿਆ? ਆਪ ਮੁਕਤ ਮੋਹਿ ਤਾਰੇ, ਸਤਿਗੁਰੂ ਨੇ ਬਖਸ਼ੀ ਕੀਤੀ। ਚਲੀ ਗਈ ਉਹ ਮਾਤਾ। ਹੁਣ ਚੋਲੇ ਤੇ ਚਾਦਰ, ਪਾਤਸ਼ਾਹ ਨੇ ਗੁਲਾਬੇ ਤੇ ਪੰਜਾਬੇ ਨੂੰ ਕਿਹਾ, ਬੇਟਾ ਇਹ ਤਿੰਨੇ ਹੀ ਚੋਲੇ ਤੇ ਚਾਦਰਾਂ ਇਹਨਾਂ ਨੂੰ ਨੀਲਾ ਰੰਗ ਕਰਾਓ। ਮਹਾਰਾਜ ਸਤ ਵਚਨ, ਕਿਉਂਕਿ ਹਜ਼ੂਰ ਨੇ ਅਗਲੇ ਦਿਨ ਉੱਚ ਦੇ ਪੀਰ ਬਣ ਕੇ ਤੁਰਨਾ ਸੀ। ਕਹਿਣ ਲੱਗੇ, ਇਹ ਚੋਲੇ ਤੇ ਚਾਦਰਾਂ ਪਰਸੋਂ ਅਸੀਂ ਤੁਰਨਾ, ਤੈਨੂੰ ਨੀਲਾ ਰੰਗ ਕਰਾਓ। ਕੋਈ ਲਲਾਰੀ ਹੈ ਤੁਹਾਡੇ ਸ਼ਹਿਰ ਵਿੱਚ? ਮਹਾਰਾਜ ਹੈ। ਪਾਤਸ਼ਾਹ ਕਹਿੰਦੇ ਹੁਣੇ ਹੀ ਜਾਓ। ਮਹਾਰਾਜ ਸਤ ਬਚਨ। ਅੱਧੀ ਰਾਤ ਹਨੇਰਾ ਪਿਆ ਹੋਇਆ, ਦੋਵੇਂ ਭਰਾ ਚਲੇ ਗਏ। ਲਲਾਰੀਆਂ ਦਾ ਦਰਵਾਜ਼ਾ ਖੜਕਾਇਆ, ਲਲਾਰੀ ਨਿਕਲਦਾ, ਦੱਸੋ ਚੌਧਰੀ ਸਾਹਿਬ ਇੰਨੀ ਰਾਤ ਗਈ? ਕਹਿਣ ਲੱਗੇ ਸਾਡੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਘਰ ਆਏ ਨੇ, ਉਹਨਾਂ ਭੇਜਿਆ। ਲਲਾਰੀ ਆਵੇ ਕੱਪੜੇ ਰੰਗਣੇ ਨੇ, ਇਹਨਾਂ ਨੂੰ ਨੀਲਾ ਰੰਗ ਕਰਦੇ, ਤਿੰਨ ਚੋਲੇ ਤੇ ਇੱਕ ਚਾਦਰ ਹੈ। ਲਲਾਰੀ ਬੋਲਿਆ, ਜੀ ਸਾਡਾ ਕੰਮ ਹੀ ਕੱਪੜੇ ਰੰਗਣੇ। ਚੌਧਰੀ ਸਾਹਿਬ ਤੁਸੀਂ ਆਏ ਹੋ, ਧੰਨ ਭਾਗ ਤੁਹਾਡੇ ਗੁਰੂ ਦੇ ਹੋਣ ਕਿਸੇ ਦੇ ਹੋਣ, ਅਸਾਂ ਤੇ ਕੱਪੜੇ ਰੰਗਣੇ ਨੇ, ਪਰ ਇੱਕ ਬੇਨਤੀ ਹੈ, ਇਹ ਚੋਲੇ ਦੋ ਚਾਰ ਦਿਨ ਰੁੱਕ ਕੇ ਮਿਲਣਗੇ। ਕਿਉਂ? ਲਲਾਰੀ ਬੋਲਿਆ, ਰੰਗ ਮੁੱਕਿਆ ਹੋਇਆ ਹੈ, ਕੱਲ ਸਵੇਰੇ ਬਾਜ਼ਾਰੋਂ ਰੰਗ ਮੰਗਾਵਾਂਗੇ, ਫਿਰ ਇੱਕ ਦਿਨ ਮੱਟ ਵਿੱਚ ਕੱਢਣ ਨੂੰ ਲੱਗਦਾ, ਜਦੋਂ ਰੰਗ ਪੱਕ ਜਾਏ ਤਾਂ ਫਿਰ ਝੋਲੇ ਅਸੀਂ ਉਹ ਕੱਪੜੇ ਰੰਗੀਜੀ ਦੇ ਨੇ, ਇਸ ਲਈ ਦੋ ਚਾਰ ਦਿਨ ਲੱਗ ਜਾਣਗੇ, ਪਰਸੋਂ ਚੌਥੇ ਮਿਲ ਜਾਣਗੇ। ਵਾਪਸ ਆ ਗਏ ਦੋਵੇਂ ਭਰਾ, ਆ ਕੇ ਕਹਿੰਦੇ ਮਹਾਰਾਜ ਕੱਪੜੇ ਤੇ ਦੇ ਦਿੱਤੇ ਨੇ, ਲਲਾਰੀ ਕਹਿੰਦਾ ਤਿੰਨ ਚਾਰ ਦਿਨ ਲੱਗ ਹੀ ਜਾਣਗੇ, ਕੱਲ ਰੰਗ ਲਿਆਉਣਾ, ਫਿਰ ਰਾਤੀ ਕਾਢਣਾ ਰੱਖੇਗਾ, ਫਿਰ ਉਹ ਦੋ ਦਿਨਾਂ ਬਾਅਦ ਮੱਟ ਵਿੱਚ ਰੰਗ ਪੱਕਣਾ, ਫਿਰ ਜਾ ਕੇ ਉਹਨੇ ਚੋਲੇ ਰੰਗਣੇ ਨੇ, ਮਹਾਰਾਜ ਦੋ ਤਿੰਨ ਚਾਰ ਦਿਨ ਲੱਗ ਸਕਦੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਗੁਲਾਬੇ ਬੇਟਾ ਜਾਓ ਵਾਪਸ, ਉਹ ਲਲਾਰੀ ਨੂੰ ਕਹੋ ਸਾਨੂੰ ਚੋਲੇ ਕੱਲ ਚਾਹੀਦੇ ਨੇ, ਇਹਨਾਂ ਨੂੰ ਨੀਲਾ ਰੰਗ ਕਰ ਦੇਵੇ, ਕੱਪੜੇ ਕੱਲ ਚਾਹੀਦੇ ਨੇ। ਰਹੀ ਗੱਲ ਰੰਗ ਮੁੱਕਣ ਦੀ, ਲਲਾਰੀ ਨੂੰ ਕਹੋ ਜਿਹੜੇ ਮੱਟ ਵਿੱਚ ਉਹ ਕੱਪੜੇ ਰੰਗਦਾ, ਰੰਗ ਨਾ ਪਾਵੇ, ਪਾਣੀ ਪਾ ਕੇ ਰੰਗ ਦੇਵੇ, ਆਪੇ ਰੰਗੀ ਜਾਣਗੇ। ਮਹਾਰਾਜ ਸਤ ਵਚਨ। ਹੁਣ ਗੁਰੂ ਦਾ ਸ਼ਿਸ਼ ਉਹ ਹੈ ਜਿਹੜਾ ਸਤ ਵਚਨ ਕਵੇ।
ਤਰਕ ਨਾ ਕਰੇ, ਇਹ ਗੱਲ ਨਾ ਕਵੇ ਕਿਵੇਂ ਹੋ ਸਕਦਾ। ਇਹ ਚੀਜ਼ ਸਿੱਖ ਦੇ ਅੰਦਰ ਨਹੀਂ ਹੋਣੀ ਚਾਹੀਦੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮੰਨੀ। ਦੁਨੀਆ ਕਵੇ ਇੰਪੋਸੀਬਲ, ਹੋ ਨਹੀਂ ਸਕਦਾ। ਸਿੱਖ ਉਹਨੂੰ ਕਹਿੰਦੇ ਨੇ ਜਿਹੜਾ ਕਹਿੰਦਾ ਗੁਰੂ ਨੇ ਕਿਹਾ ਹੁਣ ਹੋ ਸਕਦਾ। ਚਲੇ ਗਏ, ਜਾ ਕੇ ਲਲਾਰੀ ਦਾ ਫਿਰ ਦਰਵਾਜ਼ਾ ਖੜਕਾਇਆ। ਲਲਾਰੀ ਨੂੰ ਕਿਹਾ ਬਈ ਰੰਗ ਲਿਆਉਣ ਦੀ ਲੋੜ ਨਹੀਂ, ਸਾਡੇ ਗੁਰੂ ਦਾ ਹੁਕਮ ਹੈ, ਜਿਹੜਾ ਤੇਰੇ ਮੱਟ ਵਿੱਚ ਰੰਗ ਹੈ ਤੂੰ ਪਾਣੀ ਪਾ ਕੇ ਰੰਗੀ ਦੇ, ਆਪੇ ਰੰਗ ਚੜ੍ਹ ਜਾਏਗਾ। ਲਲਾਰੀ ਹੈਰਾਨ ਹੋ ਕੇ ਬੋਲਿਆ ਤੇ ਨਾਲ ਕਹਿੰਦਾ, ਚੌਧਰੀ ਸਾਹਿਬ ਇੱਕ ਗੱਲ ਹੈ, ਸਾਨੂੰ ਕੀ ਹੈ, ਰੰਗ ਚੜ੍ਹੇ ਭਾਵੇਂ ਨਾ ਚੜ੍ਹੇ, ਅਸਾਂ ਤੇ ਪੈਸੇ ਲੈਣੇ ਨੇ। ਚੌਧਰੀ ਸਾਹਿਬ ਜੇ ਤੁਹਾਡਾ ਗੁਰੂ ਐਂ ਕਹਿੰਦਾ ਇਸੇ ਤਰ੍ਹਾਂ ਕਰ ਦੇਣ, ਪਰ ਰੰਗ ਨਾ ਚੜ੍ਹਿਆ ਮੈਨੂੰ ਨਾ ਕਿਹੋ, ਮੈਂ ਪਾਣੀ ਪਾ ਕੇ ਡੋਬ ਦਿੰਦਾ, ਅਸੀਂ ਤੇ ਪੈਸੇ ਲੈਣੇ ਨੇ, ਸਾਨੂੰ ਕੀ ਹੈ ਰੰਗ ਚੜ੍ਹੇ ਜਾਂ ਨਾ ਚੜ੍ਹੇ। ਲਲਾਰੀ ਨੂੰ ਦੋਵੇਂ ਭਰਾਵੇ ਕਹਿ ਕੇ ਆ ਗਏ। ਉਹਨਾਂ ਦੋਵਾਂ ਮੀਆਂ ਬੀਬੀ ਲਲਾਰੀ ਤੇ ਉਹਦੇ ਘਰ ਵਾਲੀ ਨੇ ਮੱਟ ਵਿੱਚ ਪਾਣੀ ਪਾਇਆ, ਕੱਪੜੇ ਡੋਬ ਦਿੱਤੇ ਰੰਗਣ ਲਈ। ਸਵੇਰ ਦਿਨ ਚੜ੍ਹਿਆ, ਦਿਨ ਚੜ੍ਹਦਿਆਂ ਅਜੇ ਧੁੰਦ ਫੈਲੀ ਹੋਈ ਹੈ। ਸਵਖਤੇ ਉੱਠ ਕੇ ਉਹਨਾਂ ਦੋਵਾਂ ਜੀਆਂ ਮੀਆਂ ਤੇ ਬੀਬੀ ਨੇ, ਭਾਵ ਲਲਾਰੀ ਤੇ ਉਹਦੇ ਘਰ ਵਾਲੀ ਨੇ ਕੱਪੜੇ ਕੱਢੇ ਮੱਟ ਵਿੱਚੋਂ, ਚਾਦਰ ਉੱਤੇ ਝੰਡਕ ਕੇ ਸੁੱਕਣੇ ਪਾ ਦਿੱਤੇ। ਜਿਵੇਂ ਜਿਵੇਂ ਦਿਨ ਚੜ੍ਹਦਾ ਹੈ, ਲਲਾਰੀ ਤੇ ਉਹਦੇ ਘਰ ਵਾਲੀ ਵਿਹੜੇ 'ਚ ਘੁੰਮਦਿਆਂ ਵੇਖਦੇ ਨੇ, ਉਹ ਹੈਰਾਨੀ ਦੀ ਹੱਦ ਨਾ ਰਹੀ, ਲੋ ਲੱਗ ਰਹੀ ਹੈ। ਕੱਪੜਿਆਂ ਵੱਲ ਵੇਖਿਆ, ਇੰਨਾ ਗੂੜਾ ਨੀਲਾ ਰੰਗ। ਹੈਰਾਨ ਹੋ ਕੇ ਘਰ ਵਾਲੀ ਨੂੰ ਕਹਿੰਦਾ, ਭਾਗਵਾਨੇ ਇੰਨਾ ਗੂੜਾ ਰੰਗ ਤਾਂ ਕਦੇ ਰੰਗ ਚੋਂ ਨਹੀਂ ਚੜ੍ਹਿਆ ਜਿੰਨਾ ਪਾਣੀ ਚੋਂ ਚੜ੍ਹ ਗਿਆ। ਚੌਧਰੀਆਂ ਦਾ ਗੁਰੂ ਕਾਮਲ ਮੁਰਸ਼ਿਦ ਹੈ, ਕੋਈ ਪਹੁੰਚਿਆ ਹੋਇਆ ਗੁਰੂ ਹੈ, ਚੱਲ ਉਹਦੇ ਦਰਸ਼ਨ ਕਰੀਏ। ਕੱਪੜੇ ਸੁਕਾ ਕੇ ਲਲਾਰੀ ਤੇ ਉਹਦੇ ਘਰ ਵਾਲੀ ਦਸਮ ਪਾਤਸ਼ਾਹ ਦੇ ਦਰਸ਼ਨ ਕਰਨ ਆ ਗਏ ਚੌਧਰੀਆਂ ਦੇ ਘਰ, ਜਿੱਥੇ ਅੱਜ ਗੁਰਦੁਆਰਾ ਚੁਬਾਰਾ ਸਾਹਿਬ ਹੈ। ਦੋਵਾਂ ਜੀਆਂ ਨੇ ਆ ਕੇ ਚੌਧਰੀਆਂ ਨੂੰ ਕਿਹਾ, ਤੁਹਾਡੇ ਗੁਰੂ ਦੇ ਵਸਤਰ ਨੇ, ਤੇ ਨਾਲ ਇੱਕ ਗੱਲ ਕਹੀ, ਅਸੀਂ ਦਰਸ਼ਨ ਕਰਨੇ ਨੇ ਗੁਰੂ ਦੇ। ਲਲਾਰੀ ਦੀ ਗੱਲ ਸੁਣ ਕੇ ਚੌਧਰੀ ਕਹਿੰਦਾ, ਰੁਕ ਜਾ ਦੋ ਮਿੰਟ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਗਿਆ ਲਈ, ਮਹਾਰਾਜ ਲਲਾਰੀ ਆਇਆ, ਉਹਦੇ ਘਰ ਵਾਲੀ ਆਈ ਹੈ, ਕੱਪੜੇ ਰੰਗ ਕੇ ਲਿਆਏ ਨੇ, ਤੁਹਾਡੇ ਦਰਸ਼ਨ ਕਰਨਾ ਚਾਹੁੰਦੇ। ਹਜ਼ੂਰ ਨੇ ਕਿਹਾ ਭੇਜ ਦਿਓ। ਪੌੜੀਆਂ ਚੜ੍ਹ ਕੇ ਚੁਬਾਰੇ ਵਿੱਚ ਦੋਵੇਂ ਜੀ ਗਏ। ਜਦੋਂ ਜਾ ਕੇ ਦੋਵਾਂ ਜੀਆਂ ਹਜ਼ੂਰ ਨੂੰ ਮੱਥਾ ਟੇਕਿਆ ਨਾ, ਦਸਮ ਪਾਤਸ਼ਾਹ ਗੁਰੂ ਗੋਬਿੰਦ ਸਾਹਿਬ ਮਹਾਰਾਜ ਦੇ ਅੱਖਾਂ ਨੇਤਰ ਬੰਦ ਸਨ। ਜਦੋਂ ਦੋਵਾਂ ਜੀਆਂ ਮੱਥਾ ਟੇਕਿਆ, ਚੌਧਰੀ ਗੁਲਾਬਾ ਬੋਲਿਆ, ਮਹਾਰਾਜ ਲਲਾਰੀ ਤੇ ਉਹਦੇ ਘਰ ਵਾਲੀ ਆਏ ਨੇ। ਦਸਮ ਪਾਤਸ਼ਾਹ ਬੋਲੇ, ਖੀਸੇ ਵਿੱਚੋਂ ਇਸ ਤਰ੍ਹਾਂ ਪਾਤਸ਼ਾਹ ਨੇ ਪੰਜ ਮੋਹਰਾਂ ਕੱਢੀਆਂ, ਪੈਸੇ ਦੇ ਕੇ ਕਹਿੰਦੇ, ਲੈ ਬਈ ਲਲਾਰੀ, ਤੈਨੂੰ ਕੀ ਹੈ, ਰੰਗ ਭਾਵੇਂ ਚੜ੍ਹੇ ਨਾ ਚੜ੍ਹੇ, ਤੈਨੂੰ ਤੇ ਪੈਸੇ ਚਾਹੀਦੇ ਨੇ, ਤੂੰ ਤੇ ਪੈਸੇ ਲੈਣੇ ਨੇ, ਰੰਗ ਭਾਵੇਂ ਚੜ੍ਹੇ ਨਾ ਚੜ੍ਹੇ। ਉਹ ਅੱਖਾਂ ਭਰ ਕੇ ਰੋ ਪਿਆ, ਮਹਾਰਾਜ ਇਹ ਗੱਲ ਤੇ ਰਾਤ ਹੋਈ ਸੀ। ਹੱਥ ਜੋੜ ਕਹਿੰਦਾ, ਮਹਾਰਾਜ ਪੈਸੇ ਨਹੀਂ ਉਹ ਚਾਹੀਦੇ। ਹਜ਼ੂਰ ਨੇ ਕਿਹਾ ਕਿਉਂ?
ਰੰਗ ਭਾਵੇਂ ਚੜ੍ਹੇ ਭਾਵੇਂ ਨਾ ਚੜ੍ਹੇ, ਤੁਹਾਨੂੰ ਤੇ ਪੈਸੇ ਚਾਹੀਦੇ ਨੇ। ਤੂੰ ਤੇ ਰਾਤ ਇਹੋ ਕਹਿੰਦਾ ਸਾ। ਮਹਾਰਾਜ ਗਲਤੀ ਹੋ ਗਈ, ਪੈਸੇ ਨਹੀਂ ਚਾਹੀਦੇ। ਹਜ਼ੂਰ ਬੋਲੇ, ਦੱਸ ਹੋਰ ਕੀ ਚਾਹੀਦਾ? ਇਹ ਦੋਵੇਂ ਜੀ ਰੋ ਪਏ, ਕਹਿੰਦੇ ਸਤਿਗੁਰੂ ਸਾਡੇ ਘਰ ਵਿੱਚ ਨਾ ਔਲਾਦ ਨਹੀਂ ਹੈ। ਮੇਰੇ ਘਰ ਵਾਲੀ ਨੂੰ ਲੋਕ ਔਂਤਰੀ ਕਹਿੰਦੇ ਨੇ, ਜਿੱਥੋਂ ਇਹ ਲੰਘਦੀ ਹੈ ਲੋਕ ਆਪਣੇ ਬੱਚਿਆਂ ਨੂੰ ਲੁਕੋ ਲੈਂਦੇ ਨੇ, ਕਿਤੇ ਔਂਤਰੀ ਦਾ ਪਰਛਾਵਾਂ ਨਾ ਪੈ ਜਾਏ। ਅਸੀਂ ਮਹਾਰਾਜ ਕੁਝ ਉਂਝ ਵੀ ਕਿਤੇ ਰੱਖੀਏ, ਪਾਣੀ ਵੀ ਸੁੱਟੀਏ, ਲੋਕ ਸਾਡੇ ਘਰ ਅੱਗਿਓਂ ਨਹੀਂ ਲੰਘਦੇ। ਇਹਨੇ ਕੁਝ ਜਾਦੂ ਟੂਣਾ ਨਾ ਕਰਤਾ ਹੋਵੇ, ਇਹਦੇ ਔਲਾਦ ਨਹੀਂ ਹੈ। ਮਹਾਰਾਜ ਇਹ ਤੋਂ ਲੋਕ ਪਰਛਾਵਿਓਂ ਵੀ ਆਪਣੇ ਬੱਚਿਆਂ ਨੂੰ ਲੁਕਾਉਂਦੇ ਨੇ। ਇੱਕ ਕਿਰਪਾ ਕਰੋ ਸਤਿਗੁਰੂ, ਔਲਾਦ ਬਖਸ਼ ਦਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਪਿਆਰ ਵਿੱਚ ਆ ਕੇ ਬਚਨ ਕਿਹਾ, ਜਾ ਲਲਾਰੀ ਗੁਰੂ ਨਾਨਕ ਦੇ ਘਰੋਂ ਇਹ ਵੀ ਦਿੱਤਾ। ਸਾਧ ਸੰਗਤ, ਇਹ ਨਹੀਂ ਮੇਰੇ ਸਤਿਗੁਰਾਂ ਕਿਹਾ ਕਿ ਮੈਂ ਤੇ ਕੱਲ੍ਹ ਆਪਣੇ ਪੁੱਤ ਸ਼ਹੀਦ ਕਰਾ ਕੇ ਆਇਆ, ਤੂੰ ਪੁੱਤਰ ਮੰਗਣ ਡਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਰੱਬ ਨੇ, ਰੱਬ ਦੇ ਘਰੋਂ ਕਦੇ ਜਵਾਬ ਨਹੀਂ ਮਿਲਦਾ। ਹਜ਼ੂਰ ਨੇ ਕਿਹਾ, ਜਾ ਗੁਰੂ ਨਾਨਕ ਦੇ ਘਰੋਂ ਇਹ ਵੀ ਦਿੱਤਾ, ਤੇਰੇ ਘਰ ਔਲਾਦ ਗੁਰੂ ਨਾਨਕ ਬਖਸ਼ਣਗੇ, ਪਰ ਆਹ ਲੈ ਫੜ ਪੈਸੇ ਪੰਜ ਮੋਹਰਾਂ, ਇਹ ਵੀ ਰੱਖ ਜਾ, ਤੇਰੇ।